ਮਾਤਾ ਤੁਲਸੀ ਦੇਵੀ ਜੀ ਦੇ ਵਿਆਹ ਵਿੱਚ ਬਰਾਤੀਆਂ ਦਾ ਕੀਤਾ ਗਿਆ ਸਵਾਗਤ। ਬਰਾਤੀਆਂ ਨੇ ਪਾਇਆ ਭੰਗੜਾ। ਬਰਾਤੀਆਂ ਦਾ ਕੀਤਾ ਗਿਆ ਹਾਰਾਂ ਦੇ ਨਾਲ ਸਵਾਗਤ। ਮਾਤਾ ਤੁਲਸੀ ਦੇਵੀ ਦੇ ਵਿਆਹ ਆਈ ਬਰਾਤ ਨੇ ਆਨੰਦ ਮਾਣਿਆ ਤੇ ਕੀਤੀ ਗਈ ਆਤਿਸ਼ਬਾਜ਼ੀ, ਹਾਰਾਂ ਨਾਲ ਕੀਤਾ ਗਿਆ ਸਵਾਗਤ। ਮੰਦਰ ਸਜਾਇਆ ਗਿਆ, ਸਮੂਹ ਸੰਗਤਾਂ ਵੱਲੋਂ ਆਤਿਸ਼ਬਾਜ਼ੀ ਕੀਤੀ ਗਈ। ਨਾਕਾ ਸਾਲੀਆਂ ਦਾ ਲਾਇਆ ਗਿਆ।
ਮੇਰਾ ਮੇਰਾ ਨਾਮ ਪੂਨਮ ਸ਼ਰਮਾ ਹੈ। ਮੈਂ ਛੇਹਰਟੇ ਦੀ ਰਹਿਣ ਵਾਲੀ ਹਾਂ। ਇਹ ਸਾਡੀਆਂ ਸਾਰੀਆਂ ਭੈਣਾਂ ਜਿਹੜੀਆਂ ਨੇ, ਹਰ ਸਾਲ ਤੁਲਸੀ ਮਾਤਾ ਜੀ ਦਾ ਵਿਆਹ ਕਰਦੀਆਂ ਨੇ ਔਰ ਇਹਨਾਂ ਦੇ ਸਹਿਯੋਗ ਨਾਲ ਸਾਡੇ ਮੰਦਿਰ ਦੇ ਵਿੱਚ ਹਰ ਸਾਲ ਬਹੁਤ ਵਧੀਆ ਪ੍ਰੋਗਰਾਮ ਹੁੰਦਾ ਹੈ ਔਰ ਮਨ ਖੁਸ਼ ਹੋ ਜਾਂਦਾ ਵੇਖ ਕੇ। ਅਸੀਂ ਇਸੇ ਤਰ੍ਹਾਂ ਹਰ ਸਾਲ ਪ੍ਰੋਗਰਾਮ ਕਰਦੇ ਰਹੀਏ। ਮਾਤਾ ਰਾਣੀ ਸਾਨੂੰ, ਤੁਲਸੀ ਮਾਤਾ ਰਾਣੀ ਸ਼ਕਤੀ ਦੇਵੇ ਤੇ ਅਸੀਂ ਇਸੇ ਤਰ੍ਹਾਂ ਆਉਂਦੇ ਰਹੀਏ ਔਰ ਵਿਆਹ ਕਰਦੇ ਰਹੀਏ। ਲਾਵਾਂ ਫੇਰੇ ਤੱਕ ਅਸੀਂ ਪੂਰਾ ਬੀਬੀਆਂ ਨੇ ਸਾਰਾ ਕੰਮ ਕਰਕੇ ਜਾਣਾ, ਜਿੰਨੀ ਦੇਰ ਤੱਕ ਤੁਲਸੀ ਮਾਤਾ ਜੀ ਦਾ ਵਿਆਹ ਨਹੀਂ ਹੁੰਦਾ। ਬੋਲੋ ਤੁਲਸੀ ਮਈਆ ਕੀ ਜੈ।